ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਦਲਜੀਤ ਸਿੰਘ ਗਿੱਲ, PunjabLand ਚੈਨਲ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਕਿਸੇ ਬੁੱਕ ਨੂੰ ਛਾਪਣ ਜਾਂ ਪੜ੍ਹਨ ਤੋਂ ਪਹਿਲਾਂ ਉਸ ਦੀ ਭੂਮਿਕਾ ਪੜ੍ਹਨੀ ਜ਼ਰੂਰੀ ਹੁੰਦੀ ਹੈ, ਕਿਸੇ ਫਿਲਮ ਨੂੰ ਦੇਖਣ ਤੋਂ ਪਹਿਲਾਂ ਉਸ ਦਾ ਆਪਾਂ ਟ੍ਰੇਲਰ ਦੇਖਦੇ ਹਾਂ, ਟ੍ਰੇਲਰ ਹੋਇਆ, ਟੀਜ਼ਰ ਹੋਇਆ, ਉਹ ਦੇਖਣਾ ਜ਼ਰੂਰੀ ਹੁੰਦਾ, ਜਿਸ ਤੋਂ ਆਪਾਂ ਅਨੁਮਾਨ ਲਾ ਸਕਦੇ ਹਾਂ ਇਹ ਫਿਲਮ 'ਚ, ਇਹ ਬੁੱਕ 'ਚ ਕੀ ਹੋਊਗਾ। ਉਸੇ ਤਰ੍ਹਾਂ ਹੀ ਮੈਂ ਅੱਜ ਤੁਹਾਨੂੰ ਇੰਟਰੋਡਿਊਸ ਕਰ ਰਿਹਾ ਵਾਂ ਆਪਣੇ PunjabLand ਚੈਨਲ ਤੇ। ਅਸੀਂ NewPodcast interview channel ਬਣਾਇਆ, ਜੋ PunjabLand ਦੇ ਨਾਂ ਤੇ ਚੈਨਲ ਹੈ। ਇਸ ਦੇ ਆਡੀਓ ਤੁਹਾਨੂੰ ਡਿਸਟ੍ਰੀਬਿਊਸ਼ਨ ਆਡੀਓ ਸਾਈਟਾਂ ਸਪੋਟੀਫਾਈ ਵਗੈਰਾ ਤੇ ਵੀ ਮਿਲਣਗੀਆਂ। ਸੋ ਸਾਡਾ ਮੇਨ ਟਾਰਗੇਟ ਹੈ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਹੋਂਦ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਜੋ ਚੱਲ ਰਿਹਾ ਉਸ ਦੀ ਗੱਲਬਾਤ ਕੀਤੀ ਜਾਵੇ। ਨੈਗੇਟਿਵ, ਪੋਜ਼ਟਿਵ, ਸਾਰੇ ਹਰੇਕ ਤਰ੍ਹਾਂ ਦੀ ਚੀਜ਼ ਜੋ ਪੰਜਾਬ ਲਈ ਹੈ, ਉਸ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਚੈਨਲ ਚਲਾਵਾਂਗੇ। ਤੇ ਮੈਂ ਬਹੁਤ ਉਮੀਦ ਕਰਦਾ ਵਾਂ ਤੁਹਾਨੂੰ ਇਹ ਚੈਨਲ ਤੇ ਹਰ ਇੱਕ ਵੀਡੀਓ, ਹਰ ਇੱਕ ਗੈਸਟ ਪਸੰਦ ਆਏਗਾ, ਸੁਣਨਯੋਗ ਗੱਲਾਂ ਹੋਣਗੀਆਂ, ਪੰਜਾਬ ਦੀ ਗੱਲ ਕੀਤੀ ਜਾਊਗੀ, ਮੀਨਿੰਗਫੁਲ ਗੱਲ ਕੀਤੀ ਜਾਊਗੀ, ਜਿਸ ਦੀ ਕੋਈ ਲੱਤ ਬਾਂਹ ਹੋਵੇ ਉਹ ਗੱਲ ਕੀਤੀ ਜਾਊਗੀ। ਦੂਸਰੇ ਆਪਾਂ ਕਹਿ ਨਹੀਂ ਸਕਦੇ ਕਿਸੇ ਦਾ ਨਾਂ ਲੈ ਕੇ ਵੀ ਕੁਝ ਪੋਡਕਾਸਟਿੰਗ ਹੁੰਦੇ ਆ, ਜਸਟ ਇੰਟਰਵਿਊ, ਜਿਸ ਨੇ ਸਮਾਜ ਨੂੰ ਕਿਸੇ ਦੀ ਕੋਈ ਦੇਣ ਨਹੀਂ ਹੁੰਦੀ, ਉਹੋ ਜਿਹੇ ਬੰਦਿਆਂ ਦੀ ਇੰਟਰਵਿਊ ਨਹੀਂ ਕੀਤੀ ਜਾਊਗੀ। ਇਸ ਵਿੱਚ ਇੰਟਰਵਿਊ ਕੀਤੀ ਜਾਊਗੀ ਜਿਨ੍ਹਾਂ ਨੇ ਸਮਾਜ ਨੂੰ ਕੁਝ ਦਿੱਤਾ, ਸਮਾਜ ਨੂੰ ਕੁਝ ਦੇਣ ਜਿਨ੍ਹਾਂ ਦੀ, ਜਿਨ੍ਹਾਂ ਨੇ ਸੰਘਰਸ਼ ਕੀਤਾ ਵਾ ਉਸ ਬੰਦਿਆਂ ਦਾ, ਜਿਨ੍ਹਾਂ ਦੇ ਜ਼ਿੰਦਗੀ ਦੇ ਤਜਰਬੇ ਤੋਂ ਆਪਣੀ ਨੌਜਵਾਨ ਪੀੜ੍ਹੀ ਕੁਝ ਸਿੱਖ ਸਕਦੀ ਆ। ਹਿਸਟਰੀ ਦੀਆਂ ਗੱਲਾਂ ਕੀਤੀਆਂ ਜਾਣਗੇ, ਇਤਿਹਾਸ ਨੂੰ, ਕਿਉਂਕਿ ਇਤਿਹਾਸ ਬਹੁਤ ਜ਼ਰੂਰੀ ਹੈ। ਜਿਹੜੇ ਇਤਿਹਾਸ ਭੁੱਲ ਜਾਂਦੇ ਉਹ ਕੌਮਾਂ ਬਹੁਤ ਵੀਕ ਜਾਂ ਖਤਮ ਹੋ ਜਾਂਦੀਆਂ ਵਾ। ਸੋ ਹਰੇਕ ਮੁੱਦੇ ਦੀ ਗੱਲ ਕੀਤੀ ਜਾਊਗੀ। ਸਾਡੀ ਜਿਹੜੀ ਵੀਡੀਓ ਗੱਲ ਕਿਸੇ ਨੂੰ ਦੁੱਖ ਪਹੁੰਚਾਵੇ, ਉਹਦੇ ਲਈ ਅਸੀਂ ਪਹਿਲੋਂ ਹੀ ਹੱਥ ਜੋੜ ਕੇ ਮਾਫੀ, ਖਿਮਾ ਕਰਨਾ ਸਾਨੂੰ। ਤੁਸੀਂ ਕਮੈਂਟ ਥਰੂ ਸਾਨੂੰ ਦੱਸ ਸਕਦੇ ਜੋ ਕੀ ਗਲਤੀ ਆ, ਕਿਸ ਗੈਸਟ ਦੀ ਵੀਡੀਓ ਤੁਸੀਂ ਸੁਣਨਾ ਚਾਹੋਗੇ, ਆਲ ਪੰਜਾਬ, ਇੰਗਲੈਂਡ, ਕੈਨੇਡਾ, USA ਜਾਂ ਯੂਰਪ ਦੀ ਹੋਰ ਕੋਈ ਵੀ ਕੰਟਰੀ ਆ, ਅਸੀਂ ਜਾ ਕੇ ਉਸ ਬੰਦੇ ਦੀ ਇੰਟਰਵਿਊ ਕਰਾਂਗੇ, ਤੁਹਾਡੇ ਤੱਕ ਉਸ ਬੰਦੇ ਦਾ ਜ਼ਿੰਦਗੀ ਦਾ ਤਜਰਬਾ ਲੈ ਕੇ ਆਵਾਂਗੇ। ਸੋ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਵਾਂ, ਇੱਕ ਰਿਕੁਐਸਟ ਕਰਦਾ ਵਾਂ, ਤੁਹਾਡੀ ਸਪੋਰਟ ਤੋਂ ਬਗੈਰ ਇਹ ਚੈਨਲ ਨਹੀਂ ਚੱਲ ਸਕਦਾ। ਤੁਹਾਡੇ ਕਮੈਂਟ, ਨੈਗੇਟਿਵ ਕਮੈਂਟ ਸਿਰ ਮੱਥੇ, ਅਸੀਂ ਕਿਸੇ ਨੂੰ ਕਿੰਤੂ ਪਰੰਤੂ ਲੜਾਂਗੇ ਨਹੀਂ। ਉਸ ਨੈਗੇਟਿਵ ਕਮੈਂਟ ਤੋਂ ਕੁਝ ਅਸੀਂ ਵਧੀਆ ਚੀਜ਼ ਸਿੱਖਾਂਗੇ।
ਤੇ ਉਹ ਚੀਜ਼ ਤੇ ਅਸੀਂ ਅਮਲ ਨੂੰ ਚ ਲਿਆਣ ਕੇ ਆਪਣੇ ਆਪ ਨੂੰ ਸੁਧਾਰ ਕਰਾਂਗੇ। ਤੋ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਸਾਡੀ ਮਿਹਨਤ ਨਾਲ ਕਿਸੇ ਤਜਰਬੇ ਵਾਲੇ ਬੰਦੇ ਦੀ ਇਹ ਗੱਲ ਤੁਹਾਡੇ ਤੱਕ ਪਹੁੰਚਾਈ ਜਾਵੇ। ਫਿਰ ਤੋਂ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਵਾਂ PunjabLand ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ। 15 ਫੈਬਰੀ ਤੋਂ ਅਸੀਂ ਆਪਣੀ ਪਹਿਲੀ ਵੀਡੀਓ ਐਪੀਸੋਡ 1 ਸਟਾਰਟ ਕਰ ਰਹੇ ਹਾਂ, 15 February 2025। Thank you very much.